ਨੇ ਪਕੌੜੇ ਅੱਜ ਦੇਖਦੇ ਨੰਮੀ ਕਿਵੇਂ ਲੱਗੂ ਇਹ। ਐ ਹਨਾ, ਇਹ ਐ ਲੱਗ ਗਿਆ ਹਨਾ, ਠੀਕ ਹੈ।
ਓ ਮਾਈ ਗॉड,
ਹੈ ਘੈਂਟ ਚੀਜ਼।
ਦੇਖੋ, ਸਾਡੀ ਟੀਮ ਅੱਜ ਲੱਗੀ ਹੈਗੀ ਪਕੌੜੇ ਬਣਾਉਣ।
ਦੇਖਿਓ ਦੀਦੀ, ਆਹ ਦੇਖਿਆ ਤੁਸੀਂ ਇਦਾਂ ਤੁਸੀਂ ਤਾਂ ਨਹੀਂ ਦੇਖਿਆ ਕਿੱਦਾਂ ਬਲਿਆ ਤਾ? ਨਾ, ਮੈਂ ਨਹੀਂ।
ਉਸ ਦਿਨ ਇਹ ਹੈ ਨਹੀਂ ਸੀਗੇ।
ਓ ਮਾਈ ਗॉड, ਆਟੋਮੈਟਿਕ ਹੈ।
ਤੇਜ਼ ਕਰ ਦੋ, ਬਹੁਤ ਤੇਜ਼ ਹੈ ਤਾਂ ਭੱਠੀ ਵਾਂਗੂ ਚੱਲਦਾ ਹੈ।
ਲੈ ਰੱਖੋ ਜੀ, ਤੇਲ ਰੱਖੋ ਉੱਪਰ।
ਅੱਛਾ,
ਆਂਟੀ ਨੂੰ ਦੋ ਹੁਣ ਆਪਾਂ ਇੱਥੇ ਹੋਰ ਲੈ ਦੇਵਾਂ ਆਂਟੀ ਪੀੜੀ ਪੀੜੀ ਦੇਵਾਂ?
ਪੀੜੀ ਕਿ ਕੁਰਸੀ?
ਕਿੱਥੇ ਪੀੜੀ?
ਨਹੀਂ, ਕੁਰਸੀ ਤੇ ਨਹੀਂ ਬੈਠ ਹੋਣਾ ਆਂਟੀ ਤਾਂ।
ਨਹੀਂ, ਪੀੜੀ ਛੋਟੀ ਦੂਈ ਨਹੀਂ,
ਪੀੜੀ ਤਾਂ ਨਹੀਂ ਹੋਣੀ ਬਈ ਇੱਥੇ।
ਲਓ ਜੀ, ਸਾਡੀ ਟੀਮ ਲੱਗੀ ਹੈਗੀ ਅੱਜ ਪਕੌੜੇ ਬਣਾਉਣ।
ਜਿਹੜੇ ਵਾਸ਼ਰੂਮ ਚ ਹੁੰਦੀ ਆ ਆਪਣੇ।
ਵਾਸ਼ਰੂਮ 'ਚ ਹੈਗੀ, ਹਾਂ ਵਾਸ਼ਰੂਮ 'ਚ ਹੈਗੀ ਪੀੜੀ।
ਨਹੀਂ, ਉਹ ਕਾਹਨੂੰ ਲਿਆਉਣੀ ਹੈਗੀ, ਉੱਪਰ ਪਈ ਹੈਗੀ।
ਡੱਬੀ ਦੇਖੋ ਕਿੱਥੇ ਹੈ। ਡੱਬੀ ਇੱਥੇ ਪਈ ਨਹੀਂ। ਹੂੰ
ਪਕੌੜੇ ਖਾਣ ਲਈ ਬੈਠੇ ਆ ਭਾਈ, ਟੀਮ ਸਾਡੀ।
ਕੀ ਕਰਨਾ?
ਪੁੱਤਰ ਜੀ,
ਪਲੇਟ 'ਚ ਰੱਖ ਲਓ ਯਾਰ।
ਨਹੀਂ, ਪਲੇਟ 'ਚ ਪਾਉਣੀ ਹੈ।
ਚਲ ਬਾਕੀ ਕੰਮ ਕਰ ਲਵਾਂਗੇ, ਉਹ ਬਾਕੀ ਕੰਮ ਕਰ।
ਇਹ ਤਾਂ ਨਾਲ ਦਾ ਇੱਕ ਬਚਣਾ ਵੀ ਨਹੀਂ ਹੈਗਾ, ਨਾਲ ਦੇ ਖਾਦੇ ਜਾਣੇ ਆ। ਚਲੋ ਜੀ, ਚਾਰ ਨਹੀਂ
ਪੈਕਟ ਪੈਕਟ ਹੋਰ ਲੈ ਲਓ, ਬ੍ਰੈਡਾਂ ਵਿੱਚ ਘੱਟ ਹੈਗਾ। ਹੈਗਾ ਦੋ ਹੈਗੇ ਅੱਜ, ਦੋ ਹੈਗੇ ਆ।
ਹੈਗੇ ਹੈਗੇ ਆ। ਲਓ ਜੀ, ਚਾਹ ਆਪਣੀ ਰੈਡੀ ਹੈਗੀ ਇੱਧਰ, ਮੈਂ ਚਾਹ ਪਾਉਂਦੀ ਆ।
ਮੈਨੂੰ ਪਤਾ ਹੋਣਾ ਵੀ ਬਾਰਿਸ਼ ਆਊਗੀ ਅੱਜ।
ਪੀੜੀ ਫੜ ਲਓ ਜੀ।
ਬਾਰਿਸ਼ ਪੈ ਰਹੀ ਆ।
ਉਹ ਮਾਰ ਲੈ।
ਲਓ ਜੀ, ਆ ਛੋਟਾ ਜਿਹਾ ਗੈਸ ਗੈਸੀ।
ਉਧਰ ਲਾ ਦੇ ਚਾਰ। ਤਵੇ ਵਾਲਾ ਆ ਗਿਆ। ਹਾਂ, ਤਵੇ ਵੱਲ ਦਾ ਫਾਰਮੈਟ ਐ ਆ ਗਿਆ।
ਆਂਟੀ, ਕੁਝ ਹੋਰ ਚਾਹੀਦਾ? ਅਜੇ ਬਣਿਆ ਨਹੀਂ ਹੈਗਾ ਤੇਲ, ਹੈ ਨਾ?
ਕੱਲ ਤਾਂ ਕੱਚਾ ਹੈ। ਮੀਂਹ ਪੈ ਰਿਹਾ ਬਾਹਰ।
ਹਾਂ,
ਪਤਾ ਕੀ ਚੱਕਰ ਹੈ? ਦੋ ਕੈਮਰੇ ਤਾਂ ਆਏ, ਦੋ ਕੈਮਰਾਮੈਨ ਦੋ ਹੋਣ, ਆਪਣੀ ਜਗ੍ਹਾ ਦੀ ਦਿੱਕਤ ਆਉਂਦੀ ਹੈ ਨਾ, ਜਗ੍ਹਾ ਨਹੀਂ ਉੱਪਰ ਕਿਹੜੀ ਹੈਗੀ।
ਦੇਖ ਲਓ, ਇਹ ਨਾ ਗੈਸ ਥੋੜੀ ਹੈ ਜੀ,
ਖੁੱਲੀ ਡੁੱਲੀ ਜਗ੍ਹਾ ਹੋਵੇ ਨਾ, ਵਿਹੜੇ ਵਾਲਾ ਸੀਨ
ਫੁੱਲ ਹੈਗੀ ਗੈਸ, ਫੁੱਲ ਹੈ, ਇਹ ਚ ਗੈਸ ਘੱਟ
ਦੂਜੀ ਬੋਟਲ ਚ ਫੁੱਲ ਹੈ।
ਬਹੁਤ ਸੋਹਣਾ ਹੋਵੇ ਯਾਰ ਸੀਨ।
ਹੈ। ਲੱਗ ਜਾਣ ਇੱਥੇ, ਬੈਠੀ ਜਾਓ ਆਪਣੀ ਕੁਰਸੀ ਇੱਕ ਤੇ ਕਰਦਾ।
ਹਾਂਜੀ,
ਚੱਲ
ਭੂਆ ਨੂੰ ਤਾਂ ਨਾਲੇ ਬ੍ਰੈਡ ਬਣਾਉਣਾ। ਸਾਈਡ ਤੇ ਕਰ ਦੋ, ਇੱਥੇ ਹੀ ਰੱਖ ਦੋ ਥੱਲੇ ਚਾਹੇ।
ਐਂ ਕਰ।
ਲਓ ਭਾਈ, ਇੱਕ ਵਾਰੀ ਤੇਲ ਗਰਮ ਹੋ ਗਿਆ, ਫਿਰ ਤਾਂ ਫਟਾਫਟ ਨਿਕਲ ਹੀ ਜਾਣੀ ਹੈ। ਹੂੰ ਤੁਸੀਂ ਬੈਠੇ ਇੱਧਰਲੀ ਸਾਈਡ ਆ ਨਾ, ਇੱਧਰ ਨਹੀਂ ਚੱਲ ਰਿਹਾ, ਇੱਧਰੋਂ ਹਵਾ ਆਉਂਦੀ ਹੈ। ਦੇਖ ਲਓ ਜੀ, ਸਾਡੀ ਟੀਮ ਭੁੱਖੀ ਕਿੰਨੀ ਹੈਗੀ। ਪਹਿਲਾਂ ਵੀਡੀਓ ਬਣਾ ਰਹੇ ਤੇ ਹੁਣ ਕਹਿੰਦੇ ਪਕੌੜੇ ਖਾਣੇ ਹੈਗੇ।
ਆ ਸਾਨੂੰ ਬਰਾਂਡੇ 'ਚ
ਮੀਂਹ ਪੈ ਰਿਹਾ ਹੈਗਾ,
ਬਾਹਰ ਕੱਢ।
ਬਾਹਰ ਨਹੀਂ ਕੱਢਿਆ। ਇਹ ਜਿਹੜੇ ਭੁੱਖੇ ਹੈਗੇ ਉਹ ਬਾਹਰ ਬੈਠੇ ਹੈਗੇ, ਪਕੌੜੇ ਬਣਾ ਬਣਾ ਖਾ ਰਹੇ ਹੈਗੇ।
ਕਹਿੰਦੇ ਅੰਦਰ, ਕਹਿੰਦੇ ਕਹਿੰਦੇ ਅੰਦਰ ਧੂੰਆਂ ਹੋ ਜਾਊਗਾ, ਬਾਹਰ ਕੱਢ।
ਮੈਂ ਕਿਹਾ ਅੰਦਰ ਗਰਮੀ ਚ ਚਿਪ ਚਿਪ ਹੋਣੀ ਹੈਗੀ, ਬਾਹਰ ਆਰਾਮਦਾਰੀ ਹੈਗੀ।
ਹੂੰ
ਥੋੜਾ ਕਿੰਨਾ ਹੈ ਨਾ, ਧੂੰਆਂ ਅੱਖਾਂ 'ਚ ਪੈਂਦਾ ਬਹੁਤ।
ਕੌੜਾ ਜਿਹੜਾ ਜਿਹੜਾ ਪਹਿਲਾ ਪੂਰ ਨਿਕਲੂਗਾ ਨਾ, ਕੌੜਾ ਨਿਕਲੂਗਾ ਅੱਖਾਂ ਤੇ, ਅਗਲੇ ਮਾ ਸੈੱਟ ਹੋ ਜਾਊਗਾ।
ਇੱਧਰਲੀ ਸਾਈਡ ਹੋ ਜਾ ਤੁਸੀਂ।
ਤੇਲ ਵੀ ਵਧੀਆ ਚਾ ਨਾ, ਤੋੜ ਤੇ ਨਹੀਂ ਹੁੰਦਾ।
ਪਿਓਰ ਤੇਲ ਹੈ ਇਹਦਾ, ਫਰਕ ਕਰਕੇ ਹੀ ਹੁੰਦਾ ਹਾਂ।
ਇੱਕ ਮਿੰਟ ਰੁਕ ਜਾਓ, ਪਹਿਲੇ ਦੋਨੋਂ ਕੱਢ ਕੇ ਨਾ ਫਿਰ ਬਾਅਦ ਚੋਂ।
ਹਾਂ, ਫੇਰ ਫੇਰ ਕੱਢਿਓ ਅਗਲੇ।
ਆ ਦੇਖੋ ਜੀ, ਬ੍ਰੈਡ ਬਣ ਚੁੱਕੇ ਆ।
ਕੱਚਾ ਹੈ ਜੇ।
ਇਹ ਤਾਂ ਕੱਚਾ ਬਹੁਤ ਹੈ ਹਲ, ਇਹ ਤਾਂ ਕੱਚਾ।
ਲਾਲ ਹੋ ਜਾਂਦਾ।
ਦੂਜੀ ਵਾਰੀ, ਦੂਜੀ ਵਾਰੀ ਪੂਰ ਪਾ
ਨਹੀਂ ਨਹੀਂ, ਇੱਕ ਵਾਰ ਚ ਨਿਬੇੜੋ, ਫਿਰ ਇੰਨਾ ਟਾਈਮ ਨਹੀਂ ਨਾ ਹੈਗਾ ਹੁਣ, ਫਿਰ ਵੀਡੀਓ ਵੀ ਕੱਢਣੀ ਹੈ।
ਨਹੀਂ ਨਹੀਂ ਨਹੀਂ, ਇੱਕ ਇੱਕ ਵਾਰੀ ਚ, ਇੱਕ ਵਾਰੀ।
ਦੋ ਵਾਰ ਦੇਖੀ, ਫੁੱਲ ਗਈ ਉਹ ਬ੍ਰੈਡ।
ਗੁਲਗੁਲਿਆਂ ਵਾਂਗੂ ਬਣ ਰਹੇ ਹੈਗੇ।
ਹਾਂ, ਸਹੀ ਹੈ।
ਔਰ ਜੀ।
ਸਾਡੇ ਇੱਕ ਬੁੜੀ ਹੁੰਦੀ ਸੀ, ਜਦੇ ਗੁਲਗੁਲੇ ਬਣਾ ਕੇ ਬਹਿ ਜਾਂਦੀ ਸੀ।
ਹਾਂ।
ਇਹ ਜਦ ਵੀ ਜੀ ਕਰਦਾ, ਕਹਿੰਦੀ ਮੈਂ ਜਦੇ ਗੁਲਗੁਲੇ ਪਕਾ ਕੇ ਖਾ ਲੈਂਦੀ ਆ। ਇਹ ਲੈ ਤੂੰ ਵੀ ਖਾ ਲੈ ਮੇਰੇ ਕੋਲ ਨੂੰ ਆ ਕੇ, ਸੁਤਲੀ ਬੋਲਦੀ ਹੁੰਦੀ ਉਹ ਬੁੜੀ ਦੀ ਸਾਡੇ ਉੱਪਰ ਰਹਿੰਦੀ।
ਕੌਣ? ਅੱਛਾ।
ਲੈ ਜਦ ਨਾ ਮੇਰਾ ਜੀ ਕਰਦਾ ਵੀ ਮੈਂ ਗੁਲਗੁਲੇ ਖਾਣੇ, ਮੈਂ ਤਾਂ ਜਦੇ ਹੀ ਬਣਾ ਲੈਂਦੀ ਭਾਈ ਥੋੜੇ ਜਿਹੇ। ਬਾਅਦ ਤਾਂ ਕਿੰਨੇ ਕੁ ਖਾਣੇ, ਚਾਰ ਪੰਜ ਗੁਲਗੁਲੇ ਖਾਣੇ ਸਾਰੇ। ਹਾਂ, ਦੇਖ ਲਾ ਸੀ ਗੁਲਗੁਲੇ ਖਾਣੇ ਨੂੰ।
ਟਾਣ ਸੰਨਾ ਕਰਨਾ ਪੈਂਦਾ।
ਹਾਂ।
ਥੋੜਾ ਸੇਕ ਲੱਗਣ ਦੋ।
ਤੇ ਮਾੜਾ ਜਿਹਾ ਮੈਂ ਮੰਮਾ ਨੂੰ ਇਹ ਆਹ ਕਰਮਜੀਤ ਤੇ ਤਾਂ ਭੁੱਲ ਗਏ।
ਹਾਂਜੀ ਪੁੱਤ। ਅੱਛਾ, ਕਿਸੇ ਦੀ ਯਾਦ ਆ ਜਾਂਦੀ ਆ, ਯਾਦ ਆਉਂਦੀ।
ਉਹ ਪਬਲਿਕ ਰਿਵਿਊ ਲੈ ਲਈਏ। ਹਾਂਜੀ, ਕਿਵੇਂ ਲੱਗੇ ਜੀ?
ਇਹ ਪੀਲੇ ਪੀਲੇ ਲੱਗੇ ਆ ਜੀ।
ਬੜੇ
ਹਲਦੀ ਪਾਈ ਹੋਈ ਹੈਗੀ।
ਅੱਛਾ ਅੱਛਾ, ਸਵਾਦ ਹਾਂ ਬਹੁਤ।
ਸਵਾਲ ਉਹ ਪੀਲੇ ਪੀਲੇ ਪਹਿਲਾਂ ਕਾਹਦੇ ਲੱਗੇ? ਥੋੜੀ ਧੁੱਪ ਲੱਗ ਗਈ ਇਹਨਾਂ ਨੂੰ, ਧੁੱਪ 'ਚ ਪੀਲੇ ਹੋ ਗਏ।
ਅੱਛਾ ਅੱਛਾ, ਠੀਕ ਹੈ ਠੀਕ ਹੈ। ਕੋਠੇ 'ਤੇ ਸੁੱਕਣੇ ਪਾਏ ਵੀ ਹੋਣੇ ਆ।
ਹਾਂ, ਸੁੱਕਣ
ਉੱਤੇ ਫਿਰ ਬਈ ਮੀਂਹ ਪੈ ਗਿਆ।
ਹੂੰ।
ਤਾਂ ਗਿੱਲੇ ਵੀ ਹੋ ਗਏ ਥੋੜੇ ਜਿਹੇ। ਗਰਮ ਫਿਰ ਅਸੀਂ ਕਰ ਲਏ।
ਇੱਧਰ ਜਿਆਦੀ ਲਾਹ ਲੈਣ ਲੱਗ ਗਏ ਇਕੱਠੀ, ਤਿੰਨ ਤਿੰਨ ਸੀਟਾਂ ਲੱਗ ਗਏ ਕਰਾਰੀ।
ਹਾਂ,
ਨਾ ਨਹੀਂ, ਪਾ ਕੇ ਦੇਖੇ ਤੇ ਤਾਂ
ਗਰਮ ਨਹੀਂ ਕਰੇ ਜੀ, ਤਾਜ਼ੇ ਬਣਾ ਰਹੇ ਆ।
ਪਾ ਕੇ ਦੇਖੇ ਤੇ ਮੈਂ ਕਿਹਾ ਚੱਲ ਦੇਖ ਲਓ ਪਾ ਕੇ।
ਸਾਡਾ ਚੁੱਲ੍ਹਾ ਦੱਸਿਓ ਜੀ ਕਿਵੇਂ ਲੱਗਿਆ ਛੋਟਾ ਜਿਹਾ। ਸਸਤਾ ਟਿਕਾਊ ਸੌਦਾ ਹਨਾ। ਯੂਜ਼ ਦੇ ਵਿੱਚ ਥੋੜਾ ਮਹਿੰਗਾ ਪੈਂਦਾ ਇਹ, ਯੂਜ਼ ਦੇ ਵਿੱਚ ਥੋੜਾ ਮਹਿੰਗਾ ਪੈਂਦਾ।
ਕਦੀ ਕਦੀ ਲਈ ਸਹੀ ਆ।
ਹਾਂ,
ਆਪਾਂ ਲੈ ਕੇ ਆਉਂਗੇ ਪਿੰਡਾਂ ਵਾਲੇ ਆਉਂਗੇ, ਆਪਾਂ ਲੈ ਕੇ ਆਉਂਗੇ।
ਲੈ ਕੇ ਆਉਂਗੇ। ਹਾਂ
ਇਹ ਕੋਠੇ 'ਤੇ ਚੜ੍ਹ ਕੇ ਰੋਟੀਆਂ ਬਣਾ ਲੈ।
ਵਲੌਗ ਤਾਂ ਬਹੁਤ ਲੰਬਾ ਹੋ
ਹਾਂ।
ਸਾਡੇ ਕਹਿੰਦੇ ਆਇਆ ਚੱਲਣਾ ਜਦ
ਨਾ ਹੁਣ ਤੂੰ ਐ ਉਮਰ ਚੱਟ ਹੋਏਗੀ,
ਮੇਰਾ ਹਾਂ
ਨਾਲੇ ਕੋਠੇ 'ਤੇ ਚੜ੍ਹਨਾ ਫਿਰ।
ਢਾਈ ਲੱਖ ਰੁਪਇਆ ਹੋ ਗਿਆ, ਭੂਆ ਦੀ ਬਾਰੀ ਅੱਡ ਹੋਣ ਦੀ ਹੁਣ।
ਆਏ ਆਹੋ,
ਆਹ ਫੁੱਫੜ ਨੇ ਕਿਹੜਾ ਘਰੇ ਵੜਨ ਦੇਣੀ ਹੈ।
ਹਮ।
ਉਹਨਾਂ ਤਾਂ ਕਹਿਣਾ ਤੂੰ ਬਾਹਰ ਹੀ ਬਾਹਰ ਮੁੜ ਜਾ ਜਿੱਧਰ ਤੇ ਆਈ ਹੈ, ਜੇ ਨਾ ਲੇਗੀ ਵੈਸੇ।
ਪੂਰੇ ਰੱਖਦੀ ਨੂੰਹਾਂ ਵੀ ਨੀ ਭੂਆ ਤੈਨੂੰ ਕਿਤੇ ਕਹੇ ਵੀ ਮੈਂ ਪੇਕਿਆਂ 'ਚ ਬਹਿ ਜੂਗੀ।
ਕੋਈ ਰੱਖ ਲੈ ਭਾਈ, ਸੱਚੀ ਗੱਲ।
ਕੋਠੇ ਦੀ ਚੜਾਵਾਂਗੇ ਤੇ ਆਹੀ ਚੁੱਲ੍ਹਾ ਕੰਮ ਆਊਗਾ।
ਉਹੀ ਭਾਬੀ ਦੇ ਹੱਥ ਪੈ ਜੀ ਫਿਰ, ਜਿਹਨੇ ਢਾਈ ਲੱਖ ਰੁਪਏ ਦੱਬਿਆ।
ਝੂਠ ਬੋਲਦੀ ਕੁੱਕੜ ਨੂੰ, ਕਹਿੰਦੇ ਰਸਤੇ 'ਚ ਕੱਢ ਲੈ ਕਿਸੇ ਨੇ।
ਹਾਂ, ਤੂੰ ਕਿਆ ਕਰ
ਹਾਂ
ਹੂੰ,
ਲਿਆ
ਹਾਂ, ਹੋਰ ਕਿਆ।
ਸਾਰਿਆਂ ਨਾਲੋਂ ਵਧੀਆ ਸਕੀਮ ਹੈ। ਹਾਂ ਭੂਆ ਜੀ, ਕਹਿ ਦਿਓ ਕਿ ਰਸਤੇ 'ਚ ਕੱਢ ਲੈ ਕਿਸੇ ਨੇ।
ਹਾਂਜੀ। ਹਾਂ, ਰਾਤੇ ਵੀ ਮੈਂ ਕਿਹਾ ਤੂੰ ਤਾਂ ਇੰਨੀ ਚਲਾਕ ਹੈ, ਤੂੰ ਕਿੱਥੇ ਕਢਾਈ ਪੈਸੇ?
ਲੈ ਲੈ ਕੇ ਚਲਾ ਕੇ ਤੂੰ ਵੀ ਤਾਂ ਕੱਲ ਫੁੱਟਬਾਲ ਵਾਂਗੂ ਰੋੜਤੀ। ਹੂੰ।
ਨਹੀਂ, ਫੁੱਫੜ ਨੇ ਨਹੀਂ ਗੜਿਆ, ਤੂੰ ਤਾਂ ਲੋਕਾਂ ਤੇ ਕੱਢਦੀ ਫਿਰਦੀ ਆਂ, ਤੂੰ ਕਿਉਂ ਕਢਾ ਲਈ?
ਰੁੜੀ ਵੀ ਬੇਬੇ ਫੁੱਟਬਾਲ ਵਾਂਗੂ ਰੁੜੀ, ਮੇਰਾ ਤੇ ਵੱਜਿਆ ਨਹੀਂ ਜ਼ੋਰ ਨਾਲ।
ਸ਼ੁਕਰ ਕਰੋ ਕੋਈ ਗੱਡੀ ਨਹੀਂ ਸੀ ਅੱਗੇ ਪਿੱਛੇ।
ਨਹੀਂ, ਉਹਨੇ ਮੇਰੇ ਇਲਾਜ ਨਹੀਂ ਕਰਾਇਆ ਬੰਦੇ ਨੇ ਇਹਦਾ।
ਦੇਖੋ, ਇੱਥੋਂ ਪਤਾ ਲੱਗਦਾ ਵੀ ਭਾਰੀ ਸਰੀਰ ਦਾ ਫਾਇਦਾ ਹੈ। ਮੇਰੇ ਵਰਗਾ ਹੁੰਦਾ ਹੱਡ ਗੋਡੇ ਚੱਲੇ ਜਾਂਦੇ।
ਹਾਂ, ਮੇਰੇ ਫਰਕ ਨਹੀਂ ਪਿਆ ਕੋਈ ਨਾ ਜੀ ਨਾ।
ਨਾ ਜਮਾ ਵੀ
ਫਰਕ ਤਾਂ ਵੀ ਬਹੁਤ।
ਰਿਸ਼ਤੇਦਾਰ ਖਬਰਾਂ ਨੂੰ ਆਉਣੇ ਆ, ਉਹ ਆਈ ਸ਼ੂਟਿੰਗਾਂ ਤੇ ਆ।
ਸ਼ੂਟਿੰਗ ਤੇ ਪਕੌੜੇ ਖਾਦੇ ਜਾ ਰਹੇ ਆ।
ਸਹੀ ਗੱਲ ਹੈ, ਸਹੀ ਗੱਲ ਹੈ।
ਲੈ ਹੋਰ
ਇੱਧਰ ਖਬਰ ਆ ਰਹੀ ਹੈ, ਭੂਆ ਛੁੱਟੀ ਤੇ
ਭਾਈ ਘਰੇ, ਭਾਈ ਘਰੇ ਪਤਾ ਲੈਣ ਜਾ ਰਹੇ ਹੈਗੇ, ਭੂਆ ਉਰੇ ਪਕੌੜੇ ਖਾ ਰਹੀ ਹੈ।
ਆ ਘਰਦਿਆਂ ਨੂੰ ਪਾਓ।
ਭੂਆ ਤਾਂ ਘਰੇ ਡਰਾਮੇ ਕਰਦੀ ਆ। ਕਹਿੰਦਾ ਮੰਮੀ, ਮੈਂ ਕਿਹਾ ਵੀ ਮੈਂ ਉਹ ਪੈ ਕੇ ਰਾੜਾ ਹੀ ਮਾਰਨੀ, ਤੇ ਕਹਿੰਦਾ ਆਪ ਉੱਥੇ ਤਾਂ ਉੱਥੇ ਤਾਂ ਤੂੰ ਹਾਜ਼ਰੀ ਲੈਣੀ ਹੋਣੀ ਹੈ। ਕਹਿੰਦਾ ਪੂਰਾ ਕਹਿੰਦਾ ਤੂੰ ਰਾੜਾ ਮਾਰਦੀ।
ਕੋਈ ਨਹੀਂ, ਉੱਧਰ ਲੈ ਲਓ।
ਜੇ ਮੈਂ ਉੱਠਦੀ, ਮੈਂ ਕਿਹਾ ਹਾਏ ਰੱਬਾ, ਉੱਠ ਨਹੀਂ
ਆ ਲਓ ਪਲੇਟ, ਹੋ ਗਿਆ ਕੰਮ।
ਹੋ ਗਿਆ।
ਹੁੰਦਾ, ਠਾਲ ਤੂੰ ਮੈਨੂੰ।
ਖਾਓ ਖਾਓ ਤੁਸੀਂ ਖਾਓ।
ਲੈ ਲਓ।
ਭੂਆ ਨੂੰ ਵੀ ਭੂਆ ਨੂੰ ਵੀ ਪ- ਜਵਾਕਾਂ ਨੂੰ ਵੀ ਪਤਾ ਹੈਗਾ ਵੀ ਘਰੀ ਡਰਾਮੇ ਕਰਦੀ ਆ ਕੰਮ ਕਰਨ ਦੀ ਮਾਰੀ ਭੂਆ।
ਨਹੀਂ ਲੈ ਲਓ।
ਨਹੀਂ, ਮੈਂ ਕੰਮ ਕਰਦੇ ਨੂੰ ਕੋਈ ਟਾਲਦੀ ਨਹੀਂ ਹੈਗੀ।
ਆ ਦੀਦੀ ਲੈ ਲਓ।
ਮੈਂ ਐਸਾ ਕਹਿੰਦੇ ਮੰਮੀ ਤੂੰ ਪੈ ਜਾ, ਅਸੀਂ
ਚਾਹ ਦੀ ਕਰੀ ਮੈਨੂੰ ਚਾਹ।
ਲੈ ਕੇ ਆਈ।
ਆਪੇ ਕਰ ਲੈਣਾ ਹੈ। ਮੈਂ ਕਿਹਾ ਨਹੀਂ, ਮੈਂ ਹੌਲੀ ਹੌਲੀ ਕਰਦੀ ਹਾਂ, ਜਿੱਦਾਂ ਮੈਂ ਬੈਠ ਗਈ ਜੁੜ ਜੂੰਗੀ ਮੈਂ ਕਿਹਾ।
ਹੂੰ, ਉਹ ਤਾਂ ਹੈਗਾ।
ਸੌ
ਮੈਨੂੰ ਵੀ ਬੜਾ ਔਖਾ ਦੀਦੀ ਪੈਣਾ ਮੰਜੇ ਤੇ।
ਲੈ ਵੀਰੇ।
ਮੈਂ ਤਾਂ ਆਪ ਮੈਂ ਤਾਂ ਪਰਸੋਂ ਸਾਰਾ ਦਿਨ ਪਈ ਰਹੀ ਨਾ, ਕੱਲ ਸਾਰਾ ਦਿਨ ਪਈ ਰਹੀ, ਪਰਸੋਂ ਸਾਰਾ ਦਿਨ ਪਈ। ਮੈਨੂੰ ਆਏ ਹੋਈ ਆ ਵੀ ਮੈਂ ਗਲਤ ਮਾਂ ਕਿਵੇਂ ਪਈ ਆਂ। ਮੈਂ ਤਾਂ ਕੰਮ ਨਹੀਂ ਜ਼ਰੂਰਤ ਹੁੰਦੀ ਹੈਗੀ।
ਜਿਹੜੀਆਂ ਗੁੱਝੀਆਂ ਜਿਹੀ ਸੱਟਾਂ ਹੁੰਦੀਆਂ ਨੇ, ਦੁਖਦੀਆਂ ਵੀ ਜ਼ਿਆਦਾ ਨਹੀਂ ਹੈ।
ਬੈਠੀ ਤਾਂ ਹੁਣ ਮੈਂ ਉੱਠ ਖੜਨਾ ਆਰਾਮ ਨਾਲ,
ਸਰਦੀ ਚ ਜ਼ਿਆਦਾ ਦੁਖਣਗੀਆਂ।
ਹਾਂਜੀ ਹਾਂ, ਸਰਦੀ 'ਚ ਬਹੁਤ ਤੰਗ ਆ।
ਪੈ ਕੇ ਨਹੀਂ ਉੱਠ ਸਕਦੀ ਹੈਗੀ। ਫਿਰ ਤਾਂ ਰਾਣਾ ਹੀ ਸਵੇਰੇ ਮੈਂ ਹਾਕਾਂ ਮਾਰੀ ਜਾਵਾਂ, ਰੋਜੀ ਹੋਏ ਮੈਨੂੰ ਠਾਲ ਦੋ, ਰੋਜੀ ਠਾਲ ਦੋ ਮੈਨੂੰ।
ਹਾਂ।
ਕੋਈ ਨਹੀਂ ਆਉਂਦਾ ਹੈਗਾ ਭਾਈ ਕੁੱਲਣਾ ਮੁੜ ਤੋਂ ਉੱਠ ਕੇ।
ਤੂੰ ਆ ਹੁਣ ਤਾਂ ਫੀਮ ਰੱਖਿਆ ਕਰ ਥੋੜੀ ਜਿਹੀ ਕੋਲ।
ਜ਼ਰੂਰੀ ਹੈ ਨਾ।
ਨਹੀਂ, ਆਪਣਾ ਕਾਰਡ ਰੱਖ, ਭੁੱਕੀ ਦਾ ਇੱਕ ਮਾਰ।
ਉਹ ਥੈਲੀ 'ਚ ਮੈਂ ਰੱਖ ਜਾਂਦੇ ਵਾਲੀ ਮੈਂ।
ਆ ਐ ਕੱਢ ਲਈ।
ਹਾਂ, ਕਾਹਨੂੰ ਉਹਦਾ ਕਾਰਡ ਕਹਿੰਦੇ, ਕਾਰਡ ਦੀ ਵੀ ਲੋੜ ਨਹੀਂ ਪੈਂਦੀ, ਉਹ ਥੈਲੀ 'ਚ ਕੱਢ ਅਸੀਂ ਵੇਰ ਗੇਰ ਲੈਂਦਾ ਨਾ।
ਹੋਰ ਨਾਲੇ ਸਾਡੇ ਵਰਗੇ ਨੂੰ ਪੁੱਛ ਲਿਆ ਹੁਣ।
ਹਾਂ।
ਦੇਖ ਲੈ, ਮੈਂ ਕਿਹਾ ਤੁਸੀਂ ਉਹ ਪਕੌੜੇ ਖਵਾ ਰਹੇ ਹੋ ਕਿ ਤੁਹਾਨੂੰ ਹੀ ਦੇਖ ਲੈ ਮਜ਼ਾਕ ਕਰ ਰਹੇ ਨੇ।
ਦਿਮਾਗ ਤਾਂ ਨਹੀਂ ਲਾਉਣਾ ਭਾਈ।
ਕੱਲ ਨੂੰ ਕੋਈ ਨਾ, ਵਧੀਆ ਹੈ। ਭੂਆ ਦੇ ਢਾਈ ਲੱਖ ਹੋ ਗਏ, ਮਨ ਥੋੜਾ ਜਿਹਾ ਇੱਧਰ ਉੱਧਰ ਕਰ ਰਹੇ ਵੀ ਚੱਲ ਕੋਈ ਗੱਲ
ਕਾਰਡਾਂ ਦੇ ਭੂਆ ਚੱਲਦੀ,
ਹੂੰ।
ਕਾਰਡਾਂ ਦੇ ਭੂਆ ਚੱਲਦੀ।
ਚਲੋ ਜੀ, ਹੁਣ ਮੈਂ ਤੁਹਾਨੂੰ ਚਾਹ ਲਿਆ ਦਾਂ।
ਹਾਂ ਬਈ ਰੱਜ ਲੈ।
ਰੱਜ ਲੈ ਜੀ, ਬਹੁਤ ਟੇਸਟੀ ਬਣੀ ਹੈ।
ਲਾਤੀ ਲਾਤੀ ਝੱਟ ਹਲਵਾਈਆਂ।
ਘਰ ਵਰਗੀ ਰੀਸ ਨਹੀਂ ਹੈਗੀ।
ਇਹ ਹਲਵਾਈ ਬੈਠੇ ਆ ਜੀ, ਇਹ ਦਿਹਾੜੀ ਡਬਲ ਮੰਗ ਰਹੇ ਆ ਹੁਣ ਵੀ ਥ- ਵੀ ਇੱਕ ਇੱਕ ਬ੍ਰੈਡਾਂ ਦੇ ਇੱਕ ਪੈਕਟ ਦੀ ਗੱਲ ਹੋਈ, ਤੁਸੀਂ ਦੂਆ ਵੀ ਖੋਲ ਲਿਆ।
ਮੈਂ ਵੀ ਕਾਫੀ ਹੋਣੀ ਬੁਲਾਇਆ ਹਲਵਾਈ।
ਇਹ ਹੈ ਤਾਂ ਹੈ ਤੇ ਹਲਵਾਈ ਆ ਦੇਖ।
ਸਾਨੂੰ ਤਾਂ ਪਤਾ ਲੈਣਾ ਤਾਂ ਹੋਰ ਕੀ, ਅਸੀਂ ਆ ਜਾਣਾ।
ਹੋਰ ਕੋਈ ਪੇਮੈਂਟ ਇਹਨਾਂ ਨੂੰ ਦੇ ਦੇਣੀ ਸੀ।
ਹੋਰ ਕਿਆ।
ਲੈ ਸਾਫ ਸੁਥਰਾ ਸਭ ਕੁਝ ਬਣਦਾ।
ਉਰੀ ਬੈਠਣਾ ਦਾ ਫਿਰ ਅਸੀਂ ਗੈਸ ਦਾ।
ਲੈ ਵੀ ਇੱਕ ਸਿਲੰਡਰ ਅਸੀਂ ਖਤਮ ਕਰਤਾ, ਦੂਜਾ ਲਾਇਆ ਹੋਇਆ।
ਪਹਿਲਾਂ ਵੀ ਯੂਜ਼ ਹੋਇਆ ਹੋਇਆ।
ਨਹੀਂ, ਗਿੱਲਾ ਗਿੱਲਾ ਜਿਹਾ ਕਿਵੇਂ ਹੋ ਗਿਆ ਹਨਾ? ਭਾਫ ਨਾਲ ਹੋ ਗਿਆ, ਭਾਫ ਨਾਲ, ਭਾਫ ਨਾਲ ਹੋ ਗਿਆ।
ਚੇਨ ਵਾਲੀ ਆ ਨਾ ਇਹ, ਟੀਨ ਜੀ ਜਿਹੜੀ ਲੱਗੀ ਹੋਈ ਬਿਲਕੁਲ ਹਨਾ।
ਕੇਨ ਹੈ, ਕੇਨ ਹੈ, ਹਾਂ ਟੀਨ ਹੈਗਾ, ਟੀਨ ਹੈਗਾ। ਇਹ ਨਾ ਸਪਰੇਅ ਜੀ ਵਾਲੇ ਹੁੰਦੇ ਨੇ। ਇਹ ਮਹਿੰਗਾ ਪੈਂਦਾ, ਆਮ ਗੈਸ ਨਾਲੋਂ ਮਹਿੰਗਾ ਪੈ ਰਿਹਾ ਹੈਗਾ। ਡੇਢ ਸੌ ਰੁਪਏ ਦਾ ਇਹ ਦੋ ਤਿੰਨ ਵਾਰੀ ਸਬਜ਼ੀ ਬਣਦੀ ਮੇਰੇ ਖਿਆਲ ਦੇ ਉੱਪਰ ਹਨਾ। ਇ- ਇੰਨਾ ਕੁ ਟਾਈਮ ਬਣੂਗਾ।
ਅੱਗੇ ਕਰੇਲੇ ਕਰੂਲੇ ਜਿਹੇ ਬਣਾਏ ਤੇ ਇਹਦੇ ਉੱਤੇ।
ਹਾਂ,
ਅੱਜ ਵਰਤੇ।
ਪੰਜ ਵਰਤਿਆ ਹਨਾ।
ਦੋ ਕੁ ਘੰਟੇ ਕੱਢਦਾ ਹੁਣ ਮੈਨੂੰ ਲੱਗਦਾ ਇੱਕ ਦਿਨ।
ਮੇਰੇ ਹਿਸਾਬ ਨਾਲ ਹਾਂ, ਦੋ ਘੰਟੇ ਕੱਢਦਾ ਹੋਊਗਾ। ਨਾ ਬਣਾ ਤਾਂ ਜੋ ਮਰਜ਼ੀ ਲੈ, ਗੈਸ ਤਾਂ ਉਹੀ ਹੈ, ਇਹ ਤਾਂ ਗੈਸ ਹੈ, ਭਾਂਡਾ
ਕੁਛ ਮਰਜ਼ੀ ਬਣਾ ਲਓ, ਗੈਸ ਹੈ ਤਾਂ।
ਮੈਂ ਬੋਟਲ ਹੋਣੀਆਂ ਚਾਹੀਦੀਆਂ ਐਕਸਟਰਾ ਨਾ।
ਟਿਕਦਾ। ਹਾਂ, ਆਹ ਬੋਤਲਾਂ ਤੇਰੇ ਕੋਲ ਐਕਸਟਰਾ ਚਾਹੀਦੀਆਂ, ਬਣਾ ਜੋ ਮਰਜ਼ੀ ਲੈ, ਜਾਂ ਸਾਗ ਤੜਕ ਲੈ, ਪਨੀਰ ਬਣਾ ਲੈ, ਚਿਕਨ ਬਣਾ ਲੈ, ਬੱਕਰਾ ਬਣਾ ਲੈ।
ਬੋਟਲ ਬੋਟਲ ਘੱਟ ਹੈ ਨਾ, ਬੋਟਲ ਵੀ ਵੱਡੀ ਹੋਣੀ ਚਾਹੀਦੀ ਹਨਾ।
ਹੂੰ, ਛੋਟੀ ਆ।
ਬੋਤਲ ਵੱਡੀ ਵੱਡੀ ਟਿਕਣੀ ਨਹੀਂ, ਇਹ ਉੱਠ ਉੱਠ ਜੂਗੀ ਉੱਪਰ।
ਹਾਂ ਹਾਂ। ਹਮ
ਇਹ ਵੀ ਦੇਖੋ ਨਾ, ਉਹ ਪੂਰੇ ਪੂਰੇ ਸਾਈਜ਼ ਨਾਲ ਬਣਾਈ ਹੋਈ ਹੈਗੀ ਉਹ।
ਹੂੰ, ਫਿਰ ਸੇਕ ਲੱਗੂ ਨਾ ਉਹਨੂੰ।
ਇਹ ਚੱਕਰ ਹੈ।
ਹਮ
ਇਹ ਤਾਂ ਐ ਵੀ ਬਸ ਜਦ ਕੋਈ ਜਿਕਣਾ ਬਾਹਰ ਹੈ, ਜਿਕਣਾ ਜਿਕਣਾ ਆਪਾਂ ਬਾਹਰ ਹੈ ਕਿਤੇ ਕੁਝ ਬਣਾਉਣਾਗਾ, ਇਹ ਤੇਰੀ ਚੀਜ਼ ਕੋਲ ਚਾਹੀਦੀ ਹੈ।
ਹੋਰ ਤਾਂ ਕੀ ਬਣਾਉਣਾ ਆ? ਬੇਸਣ ਬਚਿਆ ਪਿਆ ਤੁਹਾਡਾ।
ਤੁਹਾਡਾ ਕਿਹੜਾ ਸਰ ਜੂਗਾ ਇਹਨਾਂ ਨਾਲ? ਕਿੰਨੇ ਬਣ ਗਏ?
ਦੋ ਦੋ ਲੈਣੇ ਅਸੀਂ ਤਾਂ ਬਾਈ।
ਕਿੰਨੇ ਬਣ ਗਏ?
ਚਾਰ ਬ੍ਰੈਡ ਆਏ।
ਆ ਰਾਤ ਭੋਲੀ।
ਕਿੰਨੇ ਬ੍ਰੈਡ ਖਾ ਗਈ?
ਦੋ।
ਉਂਗਲੀਆਂ ਖੜੀਆਂ ਕਰੋ।
ਆਹ ਦੇਖ, ਐ ਐ ਹੋ ਜੂਗਾ।
ਆ ਆ ਦੇਖੋ, ਆ ਦੇਖੋ ਕਿੰਨੀਆਂ ਹੋ ਗਈਆਂ।
ਇੱਕ ਦੋ
ਦੋ। ਆ ਇੱਕ
ਉਹ ਤੀਜਾ ਤੀਜਾ ਦੇਖ ਭਾਈ, ਖੜੀ ਹੁੰਦੀ ਹੁੰਦੀ ਨੀਚੇ ਕਰ ਲਈ ਉਂਗਲੀ।
ਪਹਿਲਾਂ ਪੰਜ ਹੋਈ ਗਈਆਂ।
ਨਹੀਂ, ਇੱਕ ਇੰਨਾ ਕੁ ਖਾਧੇ ਆ।
ਕਰਮਜੀਤ ਦੇਖੀ, ਆ ਲੈਣਾ ਮੈਂ
ਨਹੀਂ ਨਹੀਂ ਬਈ, ਤਿੰਨ ਹੋ ਗਏ ਬ੍ਰੈਡ। ਇੱਧਰ ਤਾਂ ਤਿੰਨ ਹੋ ਗਏ ਬਈ, ਇੱਧਰ ਕਿੰਨੇ ਖਾਦੇ? ਮੈਂ ਤਾਂ ਗਿਣੇ ਨਹੀਂ
ਦੋ ਦੋ।
ਹੈ।
ਬਾਕੀ ਦੂਗਲੇ ਤੇ ਪਤਾ ਨਹੀਂ ਕਿਹੜੇ ਕਿਹੜੇ ਬ੍ਰੈਡਾਂ ਦੇ ਨੇ।
ਉਹ ਤਾਂ ਭੂਆ ਜੀ ਨੂੰ ਡਾਕਟਰ ਨੇ ਦੱਸਿਆ ਕੱਲ ਗਿਰ ਗਏ ਤੇ ਨਾ ਵੀ ਤਿੰਨ ਚਾਰ ਬ੍ਰੈਡਾਂ ਦੇ ਘੱਟ ਖਾਣਾ ਨਹੀਂ ਖਾਣਾ, ਅੰਦਰ ਜ਼ਖਮ ਭਰ ਦਿੰਦੇ ਬ੍ਰੈਡ ਇਹ।
ਕਿਹੜੇ ਢਾਈ ਲੱਖ ਜ਼ਖਮ
ਬਸ ਆਹ ਜਿਹੜਾ ਕੱਲ ਗਿਰੇ
ਢਾਈ ਲੱਖ ਵਾਲੇ ਜ਼ਖਮ ਭਰਨੇ ਹੈਗੇ ਬ੍ਰੈਡ ਖਵਾ ਕੇ।
ਆਪਣੇ ਪਿੰਡ ਵਾਲੇ।
ਆ ਦੇਖੋ ਨਕਲੀ ਦੇ ਢਾਈ ਲੱਖ।
ਆਪਣੇ ਪਿੰਡਾਂ ਅੰਦਰ ਹੋਰ ਕੋਈ
ਡੱਬੇ।
ਨਹੀਂ, ਜਿੱਥੇ ਤੁਸੀਂ ਗਿਰਨਾ ਤਾਂ ਉੱਥੇ ਤੁਸੀਂ ਗਿਰੇ ਨਹੀਂ ਹੈਗੇ, ਚਰਸਤੇ ਪਰ ਸਹੌੜਾ ਵਾਲੇ ਤੇ ਲਾਈਟਾਂ ਲੱਗੀਆਂ ਜਿੱਥੇ
ਉਹ
ਉੱਥੇ ਵੱਧ ਪੈਸੇ ਮਿਲਦੇ ਨੇ।
ਉੱਥੇ। ਹੋਰ ਕੀ, ਸੱਚੀ ਹੈ ਗਿਰੇ ਜਾ
ਹੂੰ।
ਐ ਥੋੜੀ ਐ ਥੋੜੀ ਪਤਾ ਹੁੰਦਾ ਬੰਦੇ ਨੇ ਕਿੱਥੇ ਗਿਰਨਾ ਹੈ।
ਕੇ ਅੱਗੇ ਜਾ ਕੇ।
ਆ ਭੂਆ ਜੀ ਇਹੋ ਜਿਹਾ ਕੰਮ ਨਹੀਂ ਕਰੀਦਾ ਹੁੰਦਾ ਕਿਸੇ ਦੇ ਕਹਿਣ ਤੇ। ਕੋਈ ਟਰੱਕ ਵਾਲੇ ਬੇਕਾਬੂ ਆਇਆ ਹੋਇਆ ਵਾ ਨਾ,
ਉੱਤੇ ਹੀ ਚੜਾ ਦੂਗਾ ਟਰੱਕ।
ਕੰਮ ਖਰਾਬ ਹੋ ਜਾਂਦਾ।
ਮੈਂ ਸੋਚ ਰਹੀ ਹਾਂ, ਸੋਚ ਕੇ ਬੋਲੂਗੀ।
ਨਹੀਂ ਭੂਆ, ਇਹ ਸੋਚ ਰਹੀ ਵੀ ਗੱਲ ਤਾਂ ਸੱਚੀ, ਜੇ ਮੈਂ ਉੱਥੇ ਗਿਰ ਜਾਂਦੀ ਲੱਖ ਦੋ ਲੱਖ ਤਾਂ ਮਿਲਦਾ ਹੀ। ਰਾਣੀ ਹਾਰ ਤਾਂ ਨੂੰਹ ਨੂੰ ਪਾਏ ਦੇਣਾ ਦੀ।
ਮੇਰਾ ਨੀ ਮੇਰਾ ਨੀ ਤਾਂ ਨਾ ਕੋਈ ਲੱਭਣਾ ਫਿਰ।
ਲੈ ਕੱਲੇ ਮਿਲ ਜਾਣਾ ਤਾਂ ਲੱਖ ਦੋ ਲੱਖ।
ਲੱਖ ਦੋ ਲੱਖ ਤਾਂ ਤੁਹਾਨੂੰ ਮਿਲਣਾ ਤਾਂ ਮੈਨੂੰ ਕੋਈ ਨਹੀਂ ਮਿਲਣਾ ਉੱਥੇ।
ਅਸਲ ਐਕਟਿੰਗ ਤਾਂ ਉੱਥੇ ਕਰਨੀ ਤੀ, ਜੀਭ ਕੱਢਣੀ ਤੀ ਇੰਨੀ ਬਾਹਰ ਐ।
ਹਾਏ
ਕਹਿ ਭਾਈ ਇਹ ਬੁੜੀ ਦੀ ਜੀਭ ਨਹੀਂ ਅੰਦਰ ਜਾਂਦੀ, ਇਹ ਤਾਂ ਢਾਈ ਲੱਖ ਚ ਜਾਊ ਅੰਦਰ।
ਸਹੀ ਗੱਲ ਹੈ।
ਜੀ ਮੈਂ ਅਕੜ ਗਈ।
ਸਹੀ ਗੱਲ ਹੈ, ਸਹੀ ਗੱਲ ਹੈ। ਜਿਹੜਾ ਫਿਲਮਾਂ ਕਰਦੇ ਹੁੰਦੇ ਆ ਬੜੀ ਬੜੀ ਟੀਮਾਂ ਵਾ, ਉਹ ਥੱਲੇ ਮੈਂ ਕਹਿੰਦਾ ਬੜੇ ਗੜੀ ਗੜ ਗੜੀ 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 ਕਹਿੰਦਾ,
ਬੋਲਣਾ ਹੀ ਨਹੀਂ ਤਾਂ
ਚਲੋ ਭਾਈ।
ਇਹਨਾਂ ਨੇ ਵੀ ਕਹਿਣਾ ਦਾ ਜੀ ਘੜੀ ਦੇਖੋ ਘੜੀ, ਫੋਨ ਦੇਖੋ ਫੋਨ।
ਹੂੰ, ਸਾਰਾ ਟੱਬਰ ਖਾ ਕੇ ਹਟ ਗਿਆ ਇਹ। ਇਹਨਾਂ ਦੇ ਦੇਖ ਲਓ, ਉੱਥੇ ਹੀ ਚੱਪ ਚੱਪ ਕਰੀ ਜਾਂਦੇ ਨੇ, ਪੰਦਰਾਂ ਪੰਦਰਾਂ ਬ੍ਰੈਡ ਖਾ ਲਏ।
ਭਾਈ ਨਾਲੇ ਨਾਲੇ ਕਹਿੰਦੇ ਨੇ ਵੀ ਜਿਹੜੇ ਹਲਵਾਈ ਹੁੰਦੇ ਆਪਣੀ ਮਠਿਆਈ ਖਾਂਦੇ ਨਹੀਂ, ਫਿਰ ਇਹ ਕਾਹਦੇ ਖਾ ਰਹੇ ਨੇ?
ਕੱਲ ਤੁਹਾਨੂੰ ਵਿੱਚ ਦੇਖਦੇ ਆ ਖਾਦੇ
ਉਹੀ ਤਾਂ ਮੈਂ ਕਹਿ ਰਹੀ ਹਾਂ, ਹਨਾ, ਮੈਨੂੰ ਐਂ ਲੱਗ ਰਿਹਾ।
ਆ ਪੰਜ ਕਾ ਖਾ ਕੇ ਹਲੇ ਪਤਾ ਨਹੀਂ ਲੱਗਿਆ, ਹੌਲੀ ਹੌਲੀ ਲੱਗ ਜੂ।
ਪਤਾ ਪਤਾ ਨਹੀਂ ਲੱਗਿਆ, ਪਤਾ ਨਹੀਂ ਲੱਗਿਆ। ਹਾਂ,
ਆਂਟੀ ਗਿਣੀ ਜਾਇਓ ਕਿੰਨੇ ਖਾ ਰਹੇ ਆ।
ਲੱਗੇ ਪਤਾ ਕਿ ਹੋਰ ਲਈ
ਇਹ ਤਾਂ ਟੇਸਟ ਨਹੀਂ।
ਇਹ ਪਏ ਆ ਦਸ ਬਾਰਾਂ ਹੋਰ ਪਏ ਆ।
ਨਾ ਠੀਕ ਹੈ ਭੈਣੇ, ਲੂਣ ਮਿਰਚ ਸਾਰਾ।
ਜਿਹੜੇ ਭੋਲੀ ਵਾਲੇ ਪਏ ਉਹ ਵੀ ਮੰਗਾ ਲਈਏ।
ਹਾਏ, ਚਲੋ ਜੀ, ਖਾ ਲਿਆ, ਪੀ ਲਿਆ, ਇੰਜੋਏ ਕਰ ਲਿਆ, ਵੀਡੀਓ ਵੀ ਬਣ ਗਈ, ਖਾ ਵੀ ਹੋ ਗਿਆ।
ਮੀਂਹ ਵੀ ਹਟ ਗਿਆ।
ਤੇ ਮੀਂਹ ਨਾ ਪੈ ਰਿਹਾ, ਕਿਣ ਮਿਣ ਹੋ ਰਹੀ ਹੈ ਹਜੇ। ਹੂੰ, ਕੋਈ ਕੋਈ ਕਣੀ ਗਿਰ ਰਹੀ ਹੈ। ਮੈਨੂੰ ਲੱਗਦਾ ਹੈ ਕੱਲ ਨੂੰ ਝੜੀ ਨਾ ਲੱਗ ਜੇ ਕਿਤੇ। ਹਾਏ, ਸਾਡੀਆਂ ਧੀਆਂ ਨਾ ਰਹਿ ਜਾ।
ਹਾਂ, ਕੱਲ ਸ਼ਾਮ ਨੂੰ ਹਨਾ ਸਾਡਾ ਪ੍ਰੋਗਰਾਮ ਕਿਵੇਂ ਹੋਊਗਾ?
ਹੋਰ
ਅੱਜ ਤਾਂ ਸਾਰਾ ਟੱਬਰ ਫਿਰ ਉਰੀ ਰਹੂਗਾ ਹੈਂ।
ਕਿੱਦਾਂ?
ਸਾਰਾ ਟੱਬਰ ਉਰੀ ਰਹੂਗਾ ਫਿਰ ਜੇ ਮੀਂਹ ਨਾ ਹਟੇ।
ਰੋ ਰੋ, ਕੋਈ ਚੱਕਰ ਨਹੀਂ, ਵੱਡਾ ਬਹੁਤ ਘਰ ਹੈਗਾ ਆਪਣਾ।
ਇਹਨਾਂ ਨੇ ਕਿਹੜੇ ਆਪ ਰੋਟੀ ਪਾਣੀ ਸਾਨੂੰ ਲਾਉਣਾ।
ਹਾਂ, ਹੁਣ ਬੁੱਝ
ਦੇਖੋ
ਆਹ ਗੱਲ ਠੀਕ ਹੈ ਜੀ।
ਗਏ ਗੱਲ ਨੂੰ।
ਭੂਆ ਜੀ ਫਸਾਉਂਦੇ ਵੀ ਤਰੀਕੇ ਨਾਲ ਹੈ। ਛੋਟਾ ਜਿਹਾ ਚੁੱਲ੍ਹਾ ਦਿੱਤਾ, ਛੋਟਾ ਜਿਹਾ ਸਿਲੰਡਰ ਦਿੱਤਾ ਵੀ ਚਾਓ ਚਾਓ ਚ ਲੱਗੀਆਂ ਰਹਿਣਗੀਆਂ।
ਹਾਂ
ਗਰਮੀ ਵੀ ਨੀ ਲੱਗਣੀ ਕੋਈ
ਬਾਈ ਸਾਡੇ ਤੇ ਨਾ ਤਵਾ ਲਾਓ।
ਹਾਂ, ਠੀਕ ਹੈ, ਸਹੀ ਹੈ, ਸਹੀ।
ਨਹੀਂ, ਮੈਂ ਕਿਹਾ ਦਸ ਦਿਨ ਰਹਿ ਲਓ, ਰੋਟੀ ਆਪਾਂ ਨੇ ਪਕਾਉਣੀ ਆ।
ਨਾਲੇ ਮੁੱਕ ਇਹਨਾਂ ਨੇ ਕਿਹੜੇ ਜੇ ਮੁੱਕ ਗਿਆ ਮੋਢੇ ਪਰ ਧਰ ਕੇ ਭਰਾ ਕੇ ਲੈ ਕੇ ਆਉਣਾ, ਇੱਥੇ ਹੀ ਆਇਆ ਮੋਟਰਸਾਈਕਲ ਤੇ ਲੈ ਕੇ।
ਤਿੰਨ ਤਿੰਨ ਸਿਲੰਡਰ ਮੇਰੇ ਭਰੇ ਪਏ ਹੈਗੇ, ਦੋ ਚੁੱਲ੍ਹੇ ਪਏ ਹੈਗੇ, ਇੱਕ ਬਾਹਰ ਲਾ ਲਿਓ ਭਾਈ ਮੇਰੇ, ਇੱਕ ਅੰਦਰ ਲੱਗਿਆ, ਇੱਕ ਉਹ ਛੋਟਾ ਜਿਹਾ ਹੈਗਾ।
ਨਾ ਭਾਈ, ਇਹ ਕੰਮ ਦੇ ਹਿਸਾਬ ਨਾਲ ਤਾਂ ਭੂਆ ਜੀ ਨੂੰ ਭੁੱਖੇ ਨਹੀਂ ਲੱਗਣੀ।
ਉਹ ਤਾਂ ਪਕਾਉਣੀ ਪਕਾਉਣੀ ਨੇ ਲੱਗ ਜਾਣਾ ਮੈਨੂੰ।
ਜੇ ਭੁੱਖ ਲੱਗੀ ਫਿਰ ਪਕਾਉਣਾ ਪਊਗਾ।
ਚਲੋ ਬਈ, ਢਿੱਡ ਭਰਤਾ ਦੇਖ ਲਓ ਸਾਰਿਆਂ ਦਾ, ਹੁਣ ਮਜ਼ਾਕ ਸੁੱਝਦੇ ਹੈਗੇ।
ਮੈਂ ਕੋਈ ਕਾਲੇ ਬ੍ਰੈਡਾਂ ਦਾ ਇੱਕ ਅੱਧੀ ਸਾਲ ਗਿਆ ਸਭ ਦਾ। ਹੋਰ ਦੇਖ ਲਓ।
ਹੂੰ, ਰੰਗ ਵਾਲੀ ਗੱਲ ਹੈ ਨਾ।
ਹੂੰ, ਇੱਕ ਪੈਕੇਟ ਖੋਲਿਆ ਤਾਂ ਇਹ ਇੱਕ ਚ ਸਾਰਿਆਂ ਦਾ ਸਰ ਗਿਆ।
ਫਿਰ ਆਏ ਹੈ ਨਾ ਵਿੱਚ ਸਮਾਨ ਕਿੰਨਾ ਪਿਆ ਬੇਸਣ, ਉਹ ਨਿੱਗਰ ਹੈ।
ਸਹੀ ਗੱਲ ਆ।
ਅਹ ਕਿ ਆਪਾਂ ਕਿੰਨੇ ਬੰਦੇ ਸੀ? ਮੈਂ ਕਹਿੰਦਾ ਦੋ ਦੋ ਖਾਧੇ ਸਭ ਨੇ।
ਨਹੀਂ, ਤਿੰਨ ਤਿੰਨ ਚਾਰ
ਦੋ, ਚਾਰ, ਛੇ, ਅੱਠ, ਨੌ ਜਣੇ ਆਂਗੇ।
ਚਾਰ ਜਣੇ ਤੁਸੀਂ ਹੋ ਗਏ, ਸੱਤ ਅੱਠ ਨੌ ਜਣੇ ਆ।
ਅਠਾਰਾਂ ਬ੍ਰੈਡ ਹੁੰਦੇ ਇਹਦੇ ਵਿੱਚ।
ਪਤਾ ਨਹੀਂ, ਕਿਸੇ ਨੇ ਤਿੰਨ ਵੀ ਖਾਧੇ ਐ, ਅਸ਼ਮੀਤ
ਸ਼ਾਇਦ ਹੋ ਸਕਦਾ। ਹੂੰ,
ਹਾਂ, ਸਮੀਤ ਨੇ
ਨੇ ਤਿੰਨ ਖਾਧੇ ਐ, ਇਹਨਾਂ ਨੇ ਵੀ ਫਿਰ ਵੀਹ ਬਾਈ ਬ੍ਰੈਡ ਬ੍ਰੈਡ ਵੀ ਬੜਾ ਪੈਕੇਟ ਤੇ।
ਮੈਂ ਵੀ ਤਿੰਨ ਖਾਧੇ।
ਇੰਨੇ ਬ੍ਰੈਡਾਂ ਦੇ ਵਿੱਚ ਫਿਰ
ਹੋ ਸਕਦਾ।
ਆ ਬੰਦ ਹੈ ਨਾ ਪੈਕ ਕਰ।
ਹੂੰ, ਦੋ ਦੋ ਆਪਾਂ ਨੇ ਖਾਧੇ ਆ। ਬੇਸਣ ਲਾ ਕੇ ਵੱਡਾ ਹੋ ਜਾਂਦਾ ਨਾ ਬ੍ਰੈਡ।
ਵੀਹ ਤੋਂ ਬਾਈ ਬ੍ਰੈਡ ਹੈਗੇ ਆ ਇਹ 'ਚ।
ਹੋਣੇ
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ ਬ੍ਰੈਡ ਹੈਗੇ।
ਨਹੀਂ ਕਿਤੋਂ ਫਿਰ ਜ਼ਿਆਦਾ ਖਾਏਂਗੇ, ਤਿੰਨ ਤਿੰਨ ਵੀ ਖਾਧੇ ਵਿੱਚ। ਅਸ਼ਮੀਤ ਨੇ ਫਿਰ ਦੋ ਖਾਧੇ ਆ, ਦੋ ਮੈਂ ਖਾਧੇ ਆ, ਦੋ ਇਹਨਾਂ ਨੇ ਖਾਧੇ ਆ, ਦੋ ਪੁਸ਼ਪਿੰਦਰ ਨੇ ਖਾਧੇ ਆ। ਨੌ ਅਠਾਰਾਂ ਸਿੱਧੇ ਹੋ ਗਏ ਤੇ ਇੱਕ ਉੱਨੀ। ਆਂਟੀ ਤੁਸੀਂ ਜ਼ਿਆਦਾ ਖਾ ਗਏ।
ਧੱਕੇ ਨਾਲ ਦੇਣਾ, ਮੈਂ ਤਾਂ ਬਹੁਤ ਔਖਾ ਹੋਇਆ।
ਹਾਂ, ਧੱਕੇ ਨਾਲ ਆਂਟੀ।
ਸਹੀ ਗੱਲ ਹੈ। ਫਿਰ ਹੈਗੇ ਵੀ ਵੀਹ ਬ੍ਰੈਡਾਂ ਦੇ ਕਰੀਬ ਹੈਗਾ।
ਉਹ ਠੀਕ ਹੈ, ਫਿਰ ਵੀਹ ਬਣ ਗਏ।
ਠੀਕ ਹੈ।
ਹੂੰ, ਉਹ ਦੇਖ ਲੈ, ਜਿਹੜਾ ਆਪਾਂ ਤਵੇ ਤੇ ਘੀ ਲਾ ਕੇ ਬਣਾਉਣੇ ਹੈਗੇ।
ਉਹ ਦੋ ਖਾ ਲੈਣੇ ਪੈਕਟ।
ਉਹ ਦੋ ਪੈਕਟ ਲੱਗ ਜਾਂਦੇ ਆ ਆਪਣੇ।
ਉਹ ਤਾਂ ਤਿੰਨ ਤਿੰਨ, ਚਾਰ ਚਾਰ, ਪੰਜ ਪੰਜ ਖਾਈ ਜਾਂਦੇ ਨੇ।
ਹਾਂ।
ਕੁਛ ਉਹ ਗਰਮ ਹੁੰਦੇ ਨੇ, ਟੇਸਟੀ ਲੱਗਦੇ ਨੇ, ਚਾਹ ਨਾਲ ਹੋਰ ਜ਼ਿਆਦਾ। ਇਹ ਕਿਹੜਾ ਘੱਟ ਟੇਸਟੀ ਹੈ? ਨਹੀਂ, ਇਹ ਫਿਰ ਥੋੜਾ ਆਇਲੀ ਵੀ ਹੋ ਗਏ ਨਾ ਥੋੜਾ।
ਹੂੰ।
ਨਹੀਂ, ਇਹ ਢਿੱਡ ਭਰ ਜਾਂਦੇ ਆ, ਉਹ ਖਾ ਕੇ ਢਿੱਡ ਨਾ ਭਰਦਾ, ਭੁੱਖ ਲੱਗ ਜਾਂਦੀ ਹੈ। ਹਾਂ, ਉਹ ਖਾ ਹੋ ਜਾਂਦੇ ਪਰ ਢਿੱਡ ਨਹੀਂ
ਲਓ ਜੀ, ਸਿਲੰਡਰ ਹਜੇ ਸਾਡਾ ਹੈਗਾ ਗਰਮ ਤੇ ਮੀਂਹ ਵੀ ਹੋ ਰਹੀ ਥੋੜੀ ਥੋੜੀ ਕਿਣਮਿਣ, ਬੜੇ ਸੋਹਣਾ ਮੌਸਮ ਹੈ।
ਚਲੋ ਰੋਜ਼
ਚਲੋ ਜੀ, ਹੁਣ ਕਰੋ ਸੀਨ ਸਟਾਰਟ।
ਕੈਮਰੇ ਲਾਓ।
ਰਿੰਗ ਲਾਈਟ ਆਪਣੀ ਲੱਗੀ ਪਈ ਆ, ਕਰਤੀ ਆ ਪਲੇਟਾਂ ਸਾਫ਼। ਆਓ ਦੇਖੋ, ਭੂਆ ਦਾ ਢਿੱਡ ਕਿੱਡਾ ਨਿਕਲਿਆ ਆ ਖਾ ਕੇ।
ਹੁਣ ਸੀਨ ਲਓ ਪਹਿਲਾਂ ਦੋਨਾਂ ਦਾ।